ਇਹ ਧਰਨਾ ਜਿਹੜੀ ਗੈਸ ਫੈਕਟਰੀ ਕਹਿੰਦੇ ਨੇ ਜੀ, ਇਹ ਬਦਬੂ ਫੈਕਟਰੀ ਆ। ਇਹਦੀ ਬਦਬੂ ਇੰਨੀ ਆ ਰਹੀ ਆ, ਲੋਕਾਂ ਨੂੰ ਸਾਹ ਲੈਣਾ ਵੀ ਔਖਾ। ਇਸ ਕਰਕੇ ਲਾਏ ਗਏ ਨੇ ਵੀ ਕਿਸੇ ਵੀ ਸਿਆਸੀ ਪਾਰਟੀ ਨੇ ਅੱਜ ਤੱਕ ਕੋਈ ਸਾਰ ਨਹੀਂ ਲਈ ਇਹ ਇਸ ਫੈਕਟਰੀ ਨੂੰ ਬੰਦ ਕਰਾਉਣ ਦਾ। ਈਵਨ ਇੱਥੋਂ ਤੱਕ ਕਿ ਕਿਸੇ ਦਾ ਕੋਈ ਪ੍ਰੈਸ ਬਿਆਨ ਤੱਕ ਵੀ ਨਹੀਂ ਆਇਆ, ਕੋਈ ਇੱਥੇ ਤੱਕ ਪੁੱਛਣ ਵੀ ਨਹੀਂ ਆਇਆ ਵੀ ਤੁਸੀਂ ਇੱਥੇ ਧਰਨੇ ਤੇ ਕਿਉਂ ਬੈਠੇ ਹੋ।
ਇਹੀ ਮੰਗ ਹੈ ਕਿ ਇਹ ਜਿੰਨੀ ਜਲਦੀ ਹੋਵੇ ਚੱਕੀ ਜਾਵੇ, ਕਿਉਂਕਿ ਪਿੰਡਾਂ ਦੀ ਜਿਹੜੀ ਪਹਿਚਾਣ ਸੀ ਉਹ ਗਹਾਰਿਆਂ ਤੇ ਰੂੜੀਆਂ ਤੋਂ ਹੁੰਦੀ ਸੀ, ਨਾ ਕਿ ਫੈਕਟਰੀਆਂ ਤੋਂ। ਇਹ ਇੰਡਸਟਰੀ ਏਰੀਆ ਇੱਕ ਪਾਸੇ ਹੋਣਾ ਚਾਹੀਦਾ।
ਅਸੀਂ ਮੰਗ ਕਰਦੇ ਆ ਬੰਦ ਹੋਵੇ।
ਅੱਛਾ।
ਹਾਂਜੀ, ਚੱਕੇ ਜਾਣ ਇਹਦੇ ਕੌਂਕੜੇ ਇੱਥੋਂ।
ਬਾਈਕਾਟ ਦੇ ਬੈਨਰ ਮੈਂ ਕਹਿੰਦੀ ਹਾਂ ਬਹੁਤ ਵਧੀਆ ਹੈ। ਜਦ ਤੱਕ ਇਹ ਬਾਈਕਾਟ ਦੇ ਬੈਨਰ ਨਹੀਂ ਸੀ ਲੱਗਣਗੇ, ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਣਾ।
ਨਾ ਲਾਉਣ ਦੇਣਾ ਬੂਥ ਤੇ ਨਾ ਹੀ ਮੰਗਣ ਦੇਣੀਆਂ ਵੋਟਾਂ, ਪਾਰਟੀਆਂ ਦਾ ਬਾਈਕਾਟ ਕਰ ਦਿੱਤਾ ਇਸ ਪਿੰਡ ਨੇ। ਇਹ ਤਸਵੀਰਾਂ ਲੁਧਿਆਣਾ ਦੇ ਪਿੰਡ ਕੁੰਗਰਾਲੀ ਰਾਜਪੂਤਾਂ ਦੀਆਂ ਨੇ। ਇੱਥੋਂ ਦੇ ਲੋਕ ਸਿਆਸੀ ਧਿਰਾਂ ਤੋਂ ਇਸ ਲਈ ਔਖੇ ਨੇ ਕਿਉਂਕਿ ਇੱਥੇ ਦੋ ਫੈਕਟਰੀਆਂ ਨੇ, ਜਿਸ ਕਰਕੇ ਹਵਾ ਪ੍ਰਦੂਸ਼ਿਤ ਹੋਣ ਦਾ ਦਾਅਵਾ ਹੋ ਰਿਹਾ ਹੈ। ਪਾਣੀ ਨੂੰ ਵੀ ਦੂਸ਼ਿਤ ਕਰਨ ਦੇ ਇਲਜ਼ਾਮ ਲੱਗ ਰਹੇ ਨੇ। ਇਲਜ਼ਾਮ ਲਾ ਰਹੇ ਨੇ ਪਿੰਡ ਵਾਸੀ ਕਿ ਉਹਨਾਂ ਦਾ ਤਾਂ ਸਾਹ ਲੈਣਾ ਔਖਾ ਹੋਇਆ ਪਿਆ ਹੈ।
ਇਹ ਧਰਨਾ ਜਿਹੜੀ ਗੈਸ ਫੈਕਟਰੀ ਕਹਿੰਦੇ ਨੇ ਜੀ, ਇਹ ਬਦਬੂ ਫੈਕਟਰੀ ਆ। ਇਹਦੀ ਬਦਬੂ ਇੰਨੀ ਆ ਰਹੀ ਆ, ਲੋਕਾਂ ਨੂੰ ਸਾਹ ਲੈਣਾ ਵੀ ਔਖਾ। ਇਹਦੇ ਨੇੜੇ ਸਕੂਲ ਆ, ਉੱਥੇ ਬੱਚਿਆਂ ਨੂੰ ਵੀ ਸਾਹ ਲੈਣਾ ਔਖਾ। ਇੱਕ ਇਹਦੇ ਨਾਲ ਫੈਕਟਰੀ ਹੋਰ ਆ, ਨਾਰੀਅਲ ਤੋਂ ਟੋਕਰੀਆਂ ਬਣਦੀਆਂ ਨੇ, ਉੱਥੇ ਸਾਡੀਆਂ ਮਜ਼ਦੂਰ ਭੈਣਾਂ ਕੰਮ ਕਰਦੀਆਂ ਨੇ, ਉਹਨਾਂ ਨੂੰ ਕੰਮ ਕਰਨਾ ਵੀ, ਰੋਟੀ ਪਾਣੀ ਖਾਣਾ ਵੀ ਔਖਾ। ਅਤੇ ਦੂਆ ਜਿਹੜੀ ਇਹਦੀ ਵੇਸਟੇਜ ਨਿਕਲ ਰਹੀ ਆ, ਉਹ ਵੇਸਟੇਜ ਇੰਨੀ ਖਤਰਨਾਕ ਆ, ਜਿੱਥੇ ਜੀਅ ਕਰਦਾ ਸਿੱਟ ਦਿੰਦੇ ਨੇ। ਬਾਕੀ ਇਹਨਾਂ ਨੇ ਜਿਹੜੀ ਪਰਾਲੀ ਲਈ ਸੀ, ਉੱਥੇ ਵੀ ਵੇਸਟੇਜ ਪਈ ਆ। ਉਹ ਮੀਂਹ ਪੈਂਦਾ ਤਾਂ ਉਹਦੇ ਵਿੱਚ ਸੁੰਡ। ਹੋਰ ਜਿਹੜਾ ਇਹਨਾਂ ਨੇ ਗੱਲ ਹਰੇ ਚਾਰੇ ਦੀ ਕੀਤੀ ਸੀ, ਪਰ ਲੇਕਿਨ ਅੱਜ ਫੈਕਟਰੀ ਦੇ ਵਿੱਚ ਦੁਨੀਆ ਭਰ ਦਾ ਖੰਨੇ ਸ਼ਹਿਰ ਦਾ ਗੰਦ, ਗੋਬਰ, ਉਹਦੇ ਵਿੱਚ ਉਸ ਗੋਬਰ ਦੇ ਵਿੱਚ ਡੈਰੀ ਵਾਲਿਆਂ ਦੇ ਛੋਟੇ ਛੋਟੇ ਬੱਚੇ ਵੀ ਵਿੱਚ ਹੁੰਦੇ ਨੇ, ਅਤੇ ਮਿੱਲ ਦਾ ਜਿਹੜਾ ਗੰਦ ਆ, ਗੰਨਾ ਮਿੱਲਾਂ ਦਾ, ਉਹ ਵੀ ਇਹਦੇ ਵਿੱਚ ਪਾਇਆ ਜਾਂਦਾ। ਅੱਜ ਤੁਸੀਂ ਖੁਦ ਇੱਥੇ ਖੜ੍ਹੇ ਹੋ, ਤੁਸੀਂ ਦੇਖ ਲਓ ਅੱਜ ਇੱਥੇ ਕਿੰਨੀ ਬਦਬੂ ਆ ਰਹੀ ਆ।
ਇਹੀ ਮੰਗ ਹੈ ਕਿ ਇਹ ਜਿੰਨੀ ਜਲਦੀ ਹੋਵੇ ਚੱਕੀ ਜਾਵੇ, ਕਿਉਂਕਿ ਪਿੰਡਾਂ ਦੀ ਜਿਹੜੀ ਪਹਿਚਾਣ ਸੀ ਉਹ ਗਹਾਰਿਆਂ ਤੇ ਰੂੜੀਆਂ ਤੋਂ ਹੁੰਦੀ ਸੀ, ਨਾ ਕਿ ਫੈਕਟਰੀਆਂ ਤੋਂ। ਇਹ ਇੰਡਸਟਰੀ ਏਰੀਆ ਇੱਕ ਪਾਸੇ ਹੋਣਾ ਚਾਹੀਦਾ। ਸਾਡੀ ਦੇਸ਼ ਦੀ ਅਰਥ ਵਿਵਸਥਾ ਇਹਨਾਂ ਤੇ ਖੜ੍ਹੀ ਹੈ, ਕੋਈ ਸ਼ੱਕ ਨਹੀਂ ਕਿ ਇਹ ਲੱਗਣੀਆਂ ਹੀ ਹੁੰਦੀਆਂ ਨੇ, ਪਰ ਇਹਨਾਂ ਦੇ ਲੱਗਣ ਲਈ ਇੱਕ ਵਾਜਬ ਜਗ੍ਹਾ ਹੋਣੀ ਚਾਹੀਦੀ, ਦੂਰ ਪਹਾੜੀ ਏਰੀਏ ਵਿੱਚ, ਜਾਂ ਕੋਈ ਇਹੋ ਜਿਹਾ ਥਾਂ ਚੁਣਨਾ ਚਾਹੀਦਾ ਜਿੱਥੇ ਨੇੜੇ ਤੇੜੇ ਕੋਈ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਤੱਕ ਕੋਈ ਆਬਾਦੀ ਨਾ ਹੋਵੇ। ਬਾਈਕਾਟ ਦੇ ਬੈਨਰ ਮੈਂ ਕਹਿੰਦੀ ਹਾਂ ਬਹੁਤ ਵਧੀਆ ਹੈ। ਜਦ ਤੱਕ ਇਹ ਬਾਈਕਾਟ ਦੇ ਬੈਨਰ ਨਹੀਂ ਸੀ ਲੱਗਣਗੇ, ਸਰਕਾਰਾਂ ਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਹ ਜੇ ਦੋ ਚਾਰ ਲੋਕ ਇੱਕ ਪਾਸੇ ਹੋਣਗੇ, ਉਹਨਾਂ ਨੂੰ ਦੂਜਿਆਂ ਨੂੰ ਖਰੀਦਣਾ ਜਾਂ ਉਹਨਾਂ ਨੂੰ ਪੁਚਲਾਉਣਾ ਬਹੁਤ ਸੌਖਾ ਹੁੰਦਾ। ਜਦੋਂ ਅਸੀਂ ਏਕਾ ਕਰ ਲੈਂਦੇ ਹਾਂ ਤੇ ਏਕੇ ਦੇ ਵਿੱਚ ਬੜੀਆਂ ਬਰਕਤਾਂ ਹੁੰਦੀਆਂ ਨੇ।
ਅਸੀਂ ਮੰਗ ਕਰਦੇ ਆ ਬੰਦ ਹੋਵੇ।
ਅੱਛਾ।
ਹਾਂਜੀ, ਚੱਕੇ ਜਾਣ ਇਹਦੇ ਕੌਂਕੜੇ ਇੱਥੋਂ ਬਸ। ਅਸੀਂ ਤਾਂ ਬੰਦ ਚਾਹੁੰਦੇ ਆ। ਨਹੀਂ ਮੈਨੂੰ ਕਹੋ, ਮੈਂ ਹੁਣ ਜਿੰਦਾ ਲਾ ਦਿੰਦੀ ਆ। ਹਾਂ।